ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਬਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਭ ਨੂੰ ਕੁਝ ਪਲ, ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਕ ਬਾਣੀ ਦੀ ਆਪਾਂ ਲੜੀਵਾਰ ਵਿਚਾਰ ਸ਼ਬਦ ਸਰਵਣ ਕਰ ਰਹੇ ਹਾਂ। ਰਾਗ ਮਾਰੂ ਦੇ ਅੰਦਰ ਮਾਰੂ ਮਹੱਲਾ ਪਹਿਲਾ, ਅੰਗ 990 ਤੋਂ ਕੱਲ੍ਹ ਦੇ ਪਹਿਲੇ ਸ਼ਬਦ ਦੀ ਵਿਚਾਰ ਕੀਤੀ ਸੀ। ਇਸ ਪੌੜੀ ਦਾ ਸਿਰਲੇਖ ਸ਼ਬਦ ਹੈ, ਪਹਿਲੀ ਪੌੜੀ। ਦੂਜੀ ਪੌੜੀ ਦੇ ਵਿੱਚ ਫਿਰ ਸ਼ਬਦ ਆਇਆ ਹੈ। ਆਓ ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲੋਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਸਖੀ ਸਹੇਲੀ ਗਰਭ ਗਹੇਲੀ, ਸੁਣ ਸਹਿ ਕੀ ਇੱਕ ਬਾਤ ਸੁਹੇਲੀ, ਜੋ ਮੈਂ ਵੇਦਨ ਸਾ ਕਿਸ ਆਖਾਂ ਮਾਈ, ਹਰ ਬਿਨ ਜੀਉ ਨਾ ਰਹੈ ਕੈਸੇ ਰਾਖਾਂ ਮਾਈ। ਜੋ ਮੈਂ ਵੇਦਨ ਸਾ ਕਿਸ ਆਖਾਂ ਮਾਈ, ਹਰ ਬਿਨ ਜੀਉ ਨਾ ਰਹੈ ਕੈਸੇ ਰਾਖਾਂ ਮਾਈ। ਹੇ ਮੇਰੀ ਮਾਂ, ਮੈਂ ਕਿਸ ਨੂੰ ਦੱਸਾਂ ਆਪਣੇ ਦਿਲ ਦੀ ਪੀੜ, ਬਗਾਨੀ ਪੀੜ ਦੀ ਸਾਰ ਕੋਈ ਸਮਝ ਨਹੀਂ ਸਕਦਾ। ਜੋ ਮੈਂ ਵੇਦਨ ਸਾ ਕਿਸ ਆਖਾਂ ਮਾਈ। ਮਾਈ ਹੇ ਮੇਰੀ ਮਾਂ, ਹੇ ਮੇਰੀ ਮਾਤਾ। ਪੀੜਾ ਕਿਹੜੀ ਹੈ ਜੀ? ਹਰ ਬਿਨ ਜੀਉ ਨਾ ਰਹੈ ਕੈਸੇ ਰਾਖਾਂ ਮਾਈ। ਹੇ ਮੇਰੀ ਮਾਂ, ਹੇ ਮੇਰੀ ਜਿੰਦ, ਪਰਮਾਤਮਾ ਦੀ ਯਾਦ ਤੋਂ ਬਿਨਾਂ ਇਹ ਮੇਰੀ ਜਿੰਦੜੀ, ਮੇਰੀ ਜਿੰਦ ਰਹਿ ਨਹੀਂ ਸਕਦੀ। ਸਿਮਰਨ ਤੋਂ ਬਿਨਾਂ ਮੈਨੂੰ ਕੋਈ ਹੋਰ ਤਰੀਕਾ ਸੁਝਦਾ ਨਹੀਂ ਜਿਸ ਨਾਲ ਮੈਂ ਇਸ ਘਬਰਾਹਟ ਤੋਂ ਬਚ ਸਕਾਂ।
ਇਸੇ ਸ਼ਬਦ ਵਿੱਚ ਜਿਹੜੀ ਪੌੜੀ ਦੀ ਕੱਲ੍ਹ ਵਿਚਾਰ ਕੀਤੀ, ਉਹਦੇ ਵਿੱਚ ਸਤਿਗੁਰਾਂ ਨੇ ਬਚਨ ਕੀਤੇ ਸਨ, ਸਾਜਣ ਤੇਰੇ ਚਰਨ ਕੀ ਮਾਫ ਕਰਨਾ, ਪਤਿਤ ਪੁਨੀਤ ਅਸੰਖ ਹੋਹਿ ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਬੇਅੰਤੋ ਵਿਕਾਰੀ ਬੰਦੇ ਵੀ ਪਵਿੱਤਰ ਹੋ ਜਾਂਦੇ ਨੇ ਜਿਨ੍ਹਾਂ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਲੱਗ ਜਾਂਦਾ ਹੈ। 68 ਤੀਰਥ ਪਰਮਾਤਮਾ ਦਾ ਨਾਮ ਹੈ, ਪਰ ਹੇ ਨਾਨਕ ਇਹ ਨਾਮ ਉਸ ਨੂੰ ਮਿਲਦਾ ਹੈ ਜਿਸ ਮਨੁੱਖ ਦੇ ਮੱਥੇ ਦੇ ਭਾਗ ਜਿਹੜੇ ਨੇ ਉਹ ਚੰਗੇ ਹੋਣ, ਭਾਗ ਜਾਗ ਜਾਣ। ਅਸੀਂ ਪਾਕ ਪੰਕਤੀ ਪੜ੍ਹਦੇ ਹਾਂ, ਪੂਰਬ ਕਰਮ ਅੰਕੁਰ ਜਗ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਹੁਣ ਅੱਗੇ ਇਹ ਇੱਕ ਪੌੜੀ ਵਿੱਚ ਇੱਕੋ ਹੀ ਸ਼ਬਦ ਦਾ ਸਿਰਲੇਖ ਸੀ। ਇਸ ਪੌੜੀ ਦੀ ਸਮਾਪਤੀ ਤੋਂ ਬਾਅਦ ਫਿਰ ਸਿਰਲੇਖ ਆਇਆ ਸ਼ਬਦ। ਉਹਦੇ ਵਿੱਚ ਸਤਿਗੁਰੂ ਰਹਾਉ ਦੇ ਬੰਦ ਅੰਦਰ ਬਿਆਨ ਕਰ ਰਹੇ ਨੇ ਕਿ ਜਿਹੜਾ ਮੇਰਾ ਮਨ ਹੈ ਉਹਦੀ ਇੱਕ ਵੇਦਨਾ ਹੈ, ਉਹਦੀ ਇੱਕ ਸਿੱਕ ਹੈ, ਉਹ ਕੁਝ ਮੰਗਦਾ ਹੈ, ਮੰਗਦਾ ਹੈ ਪਰਮੇਸ਼ਰ ਨੂੰ। ਕਿਉਂ ਮੰਗਦਾ? ਕਿਉਂਕਿ ਮੇਰੀ ਇਹ ਜਿੰਦ ਰੱਬ ਤੋਂ ਬਿਨਾਂ ਰਹਿ ਨਹੀਂ ਸਕਦੀ। ਆਖਾਂ ਜੀਵਾਂ ਵਿਸਰੈ ਮਰ ਜਾਉ। ਪੰਜਵੇਂ ਪਾਤਸ਼ਾਹ ਨੇ ਵੀ ਐਸੇ ਬੋਲ ਆਖੇ ਚੌਥੇ ਪਾਤਸ਼ਾਹ ਨੂੰ ਸੰਬੋਧਨ ਹੋ ਕੇ, ਜਦੋਂ ਉਹਨਾਂ ਨੂੰ ਲਾਹੌਰ ਦੀ ਧਰਤੀ ਤੇ ਵਿਆਹ ਦੀਆਂ ਰਸਮਾਂ ਲਈ ਭੇਜ ਦਿੱਤਾ ਗਿਆ ਦਰਬਾਰ ਸਾਹਿਬ ਤੋਂ, ਤੇ ਨਾਲ ਹੁਕਮ ਕੀਤਾ ਵੀ ਜਦੋਂ ਅਸੀਂ ਬੁਲਾਵਾਂਗੇ ਉਦੋਂ ਤੁਸੀਂ ਵਾਪਸ ਆਉਣਾ ਹੈ। ਉਸ ਸ਼ਬਦ ਨੂੰ ਜਿਹੜੇ ਲਿਖਾਰੀ ਵਿਦਵਾਨ ਨੇ ਵਿਆਖਿਆਕਾਰ, ਉਹ ਕਹਿੰਦੇ ਨੇ ਚਿੱਠੀਆਂ ਸਤਿਗੁਰਾਂ ਨੂੰ ਲਿਖੀਆਂ, 4 ਚਿੱਠੀਆਂ ਨੇ ਉਹ। ਇੱਕ ਚਿੱਠੀ ਦੇ ਵਿੱਚ ਮੇਰੇ ਮਾਲਕ ਕਹਿੰਦੇ ਨੇ, ਇੱਕ ਘੜੀ ਨਾ ਮਿਲਤੇ, ਇੱਕ ਘੜੀ, ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ। ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੇ ਬਿਨ ਦੇਖੇ ਗੁਰ ਦਰਬਾਰੇ ਜੀਉ। ਮਾਲਕਾ, ਮੇਰੀ ਤੇ ਰਾਤ ਕੱਟਦੀ ਨਹੀਂ। ਇਹਦੇ ਭਾਵ ਅਰਥ ਨੇ ਜ਼ਿੰਦਗੀ ਰੂਪੀ ਰਾਤ। ਪਰ ਉੱਥੇ ਇੱਕ ਇੱਕ ਦਿਨ ਇੱਕ ਇੱਕ ਰਾਤ ਦੀ ਵੀ ਗੱਲ ਕੀਤੀ, ਇੱਦਾਂ ਹੀ ਮੇਰਾ ਜਾ ਰਿਹਾ ਦਿਨ, ਮੈਨੂੰ ਤੇ ਇੱਕ ਸਵਾਸ ਲੈਣਾ ਔਖਾ ਹੋ ਗਿਆ ਹੈ। ਮੈਂ ਤੇ ਤੇਰੇ ਦਰਸ਼ਨ ਕਰਦਿਆਂ ਸਾਹ ਲੈਂਦਾ ਸਾਂ, ਦਰਸ਼ਨ ਕਰਦਿਆਂ ਸਾਹ ਬਾਹਰ ਕੱਢਦਾ ਸਾਂ, ਦਰਸ਼ਨ ਕਰਦਿਆਂ ਸਾਹ ਅੰਦਰ ਲੈ ਕੇ ਜਾਂਦਾ ਸਾਂ। ਮਾਲਕਾ ਸਤਿਗੁਰੂ, ਮੈਂ ਗੁਰੂ ਕਰਕੇ ਤੁਹਾਡੀ ਪੂਜਾ ਅਰਚਨਾ ਵਿੱਚ ਸਮਰਪਿਤ ਹਾਂ, ਸਿੱਖ ਕਰਕੇ ਨਹੀਂ। ਮੇਰੇ ਤੇ ਮਿਹਰ ਕਰੋ, ਮੇਰੇ ਤੇ ਦਇਆ ਕਰੋ, ਮੇਰੇ ਤੇ ਤਰਸ ਕਰੋ, ਮੈਨੂੰ ਉਧਾਰ ਬਖਸ਼ ਦਿਓ। ਮੇਰੇ ਵਾਸਤੇ ਤੇ ਕਲਯੁਗ ਹੋ ਚੁੱਕਾ ਹੈ, ਇੱਕ ਛਿਨ ਨਹੀਂ ਸਾ ਮਿਲਦਾ ਤੇ ਕਲਯੁਗ ਵਾਪਰ ਜਾਂਦਾ ਸੀ। ਕਦੋਂ ਮਿਲੋਗੇ? ਸਭ ਸੁਹਾਗਣ ਮਾਣੈ ਰਲੀਆਂ, ਇੱਕ ਦੇਵੂ ਰਾਤ ਮੁਰਾਰੀ। ਕਰਮਹੀਨ ਤਨ ਕਰੈ ਬੇਨੰਤੀ, ਕਦ ਨਾਨਕ ਆਵੇ ਵਾਰੀ। ਮੇਰੀ ਵਾਰੀ ਕਦੋਂ ਆਏਗੀ? ਮੈਨੂੰ ਤੇ ਜ਼ਿੰਦਗੀ ਦਾ ਇੱਕ ਇੱਕ ਸਾਹ ਲੈਣਾ ਔਖਾ ਹੋ ਚੁੱਕਾ ਹੈ। ਹਰ ਬਿਨ ਜੀਉ ਨਾ ਰਹੈ, ਕੈਸੇ ਰਾਖਾ ਮਾਈ। ਹੇ ਮਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਮੇਰੀ ਇਹ ਜਿੰਦ ਰਹਿ ਹੀ ਨਹੀਂ ਸਕਦੀ। ਸਿਮਰਨ ਤੋਂ ਬਿਨਾਂ ਮੈਨੂੰ ਕੋਈ ਹੋਰ ਤਰੀਕਾ ਹੀ ਨਹੀਂ ਸੁੱਝ ਰਿਹਾ ਜਿਹਦੇ ਨਾਲ ਮੈਂ ਇਸ ਘਬਰਾਹਟ ਤੋਂ ਬਚ ਸਕਾਂ। ਚਿੰਤਨ ਕਰ ਰਹੇ ਨੇ, ਆਰਾਧਨਾ ਕਰ ਰਹੇ ਨੇ ਪੰਜਵੇਂ ਪਾਤਸ਼ਾਹ। ਇੱਕ ਸੁਨੇਹਾ ਭੇਜਿਆ ਸਿੱਖ ਵਖਤ, ਦੂਜਾ ਭੇਜਦੇ ਨੇ, ਤੀਜਾ ਭੇਜਦੇ ਨੇ, ਪਿਰਥੀਆ ਫੜ ਲੈਂਦਾ ਹੈ। ਪਰ ਜਦੋਂ ਤੀਜੀ ਵਾਰ ਭੇਜਿਆ ਗਿਆ, ਸਤਿਗੁਰਾਂ ਸਿੱਖ ਨੂੰ ਪੱਕਿਆਂ ਕਰਕੇ ਘੱਲਿਆ ਵੀ ਮੇਰਾ ਸੁਨੇਹਾ ਮੇਰੇ ਗੁਰੂ ਨੂੰ ਦਿੰਦਾ ਵੀ ਹੈ ਕਿ ਨਹੀਂ? ਉਹ ਕਹਿੰਦਾ ਜੀ ਪ੍ਰਿਥੀ ਚੰਦ ਜੀ ਲੈਂਦੇ ਨੇ ਚਿੱਠੀਆਂ। ਤੀਜੀ ਵਾਰ ਸਿੱਖ ਜਾਂਦਾ ਹੈ, ਕਹਿਣ ਲੱਗੇ ਇਹ ਸਤਿਗੁਰਾਂ ਨੂੰ ਫੜਾਈ, ਪਿਰਥੀਏ ਨੂੰ ਨਹੀਂ ਫੜਾਣੀ। ਸਿੱਖ ਉਹੀ ਸੀ, ਭਰੀ ਸਭਾ ਵਿੱਚ ਪੁੱਛਿਆ ਗਿਆ ਵੀ ਦੋ ਬਾਕੀ ਨੇ, ਇੱਥੇ ਨੰਬਰ 3 ਲਿਖਿਆ ਹੈ। ਕਹਿੰਦਾ ਜੀ ਮੈਂ ਆਈ ਤਿੰਨ ਵਾਰ ਹਾਂ। ਪਿਰਥੀਆ ਮੁੱਕਰ ਜਾਂਦਾ, ਸਤਿਗੁਰਾਂ ਕੋਲ ਬਿਠਾ ਲਿਆ ਤੇ ਕਹਿਣ ਲੱਗੇ ਜਾਓ ਇਹਦੇ ਕਮਰੇ 'ਚ, ਇਹਦੇ ਕਮੀਜ਼ ਦੀ ਜੇਬ 'ਚ ਪਈਆਂ ਨੇ ਚਿੱਠੀਆਂ, ਉਹ ਕੱਢ ਕੇ ਲੈ ਆਓ। ਸਿੱਖ ਗਿਆ, ਲੈ ਕੇ ਆਇਆ।
ਸਤਿਗੁਰੂ ਕਹਿਣ ਲੱਗੇ, ਤਖਤ ਦੀ ਗੱਦੀ ਦੀ ਲਾਲਸਾ ਪਿੱਛੇ ਤੂੰ ਇਹ ਸਾਨੂੰ ਚਿੱਠੀਆਂ ਨਹੀਂ ਦਿੱਤੀਆਂ। ਪਿਰਥੀਆ, ਕਿ ਤੂੰ ਮਾਇਆ ਦੇ ਮੋਹ ਵਿੱਚ ਹੈ। ਸਾਹਿਬਾਂ ਨੇ ਬੁਲਾਇਆ, ਸਿੱਖ ਭੇਜ ਕੇ ਪੰਜਵੇਂ ਪਾਤਸ਼ਾਹ ਨੂੰ ਸੁਨੇਹਾ ਦਿੱਤਾ ਵੀ ਆ ਜਾਓ ਵਾਪਸ। ਵਾਪਸ ਆਏ, ਕਹਿਣ ਲੱਗੇ, ਸੱਚ ਝੂਠ ਦਾ ਨਿਤਾਰਾ ਕਰਨਾ ਹੈ, ਜੇ ਚਿੱਠੀਆਂ ਤੇਰੇ ਕੋਲ ਨਹੀਂ ਸਨ, ਤੂੰ ਝੂਠ ਬੋਲਣਾ ਹੈ। ਜਿਹੜਾ ਇਸੇ ਚਿੱਠੀ ਦੇ ਨਾਲ ਮਿਲਦਾ ਚੌਥਾ ਪਦਾ ਉਚਾਰਨ ਕਰ ਦੇਗਾ, ਉਹਨੂੰ ਅਸੀਂ ਸੱਚਾ ਮੰਨ ਲਵਾਂਗੇ, ਉਹ ਇਸ ਤਖਤ ਦਾ ਭਾਗੀ ਹੋਵੇਗਾ। ਪੰਜਵੇਂ ਪਾਤਸ਼ਾਹ ਵੇਖਦੇ ਨੇ, ਕਹਿਣ ਲੱਗੇ, ਪਹਿਲੋਂ ਪਿਰਥੀਏ ਨੂੰ ਵਾਰੀ ਦਿਓ। ਚੁੱਪ ਕੀਤਾ ਰਿਹਾ। ਸਾਹਿਬਾਂ ਆਖਿਆ, ਅਰਜਨ ਤੁਸੀਂ ਬੋਲੋ, ਤੁਸੀਂ ਚਿੱਠੀਆਂ ਲਿਖੀਆਂ ਹਨ। ਕਹਿਣ ਲੱਗੇ, ਅਸੀਂ ਭੇਜੀਆਂ ਨੇ। ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਵਿਨਾਸੀ ਘਰ ਮਹਿ ਪਾਇਆ। ਸੇਵ ਕਰੀ ਭਲ ਚਸਾ ਨ ਵਿਸਰਾ, ਨਾਨਕ ਦਾਸ ਤੁਮਾਰੇ ਜੀਉ। ਇਹ ਭਲਾ ਉਚਾਰਨ ਕੀਤਾ ਸੰਗਤਾਂ ਵਿੱਚ। ਸਭ ਆਖਿਆ, ਇਹਨਾਂ ਨੂੰ ਕੋਈ ਲਗਾ ਨਹੀਂ, ਸਿਰਫ ਦਰਸ਼ਨਾਂ ਦੀ ਸਿੱਕ ਹੈ, ਤੂੰ ਧਨ ਦੀ ਲਾਲਸਾ ਵਿੱਚ ਬੈਠਾ ਹੈ, ਤੈਨੂੰ ਸਾਰੇ ਦਰ ਦਾ ਪ੍ਰਬੰਧ ਸੌਂਪਿਆ। ਇੰਨੀ ਮਾਇਆ ਦੀ ਲਾਲਸਾ ਇਹ ਲੈ ਕੇ ਵੀ ਤੇਰੇ ਅੰਦਰ ਉਸ ਮਾਲਕ ਦੀ ਬੰਦਗੀ ਕਰਨ ਦੀ ਪ੍ਰੇਰਨਾ ਨਹੀਂ, ਸਿਰਫ ਤਖਤ ਦੇ ਨਾਲ ਤੇਰੀ ਖਿੱਚ ਬਣੀ ਹੋਈ। ਤਖਤ ਦਾ ਮਾਲਕ ਬਣਨ ਵਾਸਤੇ ਜਿਸ ਗੱਲ ਤੋਂ ਸਾਨੂੰ ਬੜੀ ਨਫ਼ਰਤ ਹੈ, ਤੂੰ ਉਹ ਝੂਠ ਬੋਲਿਆ। ਇਹ ਧਨ, ਇਹ ਲਾਲਸਾ ਧਨ ਦੀ, ਇਹ ਤੇ ਮੇਰੇ ਭਗਤਾਂ ਦੇ ਚਰਨਾਂ ਵਿੱਚ ਝੁਕਿਆ ਰਹਿੰਦਾ, ਇਹ ਤੇ ਆਪੇ ਹੀ ਹੁੰਦਾ ਹੈ, ਇਹਨੂੰ ਤੇ ਮੰਗਣ ਦੀ ਲੋੜ ਨਹੀਂ ਪੈਂਦੀ। ਤੂੰ ਤੇ ਗੁਰੂ ਸੁਪੁੱਤਰ ਹੈ, ਤੇਰੇ ਤਾਂ ਇਹਨੇ ਕਦਮ ਚੁੰਮਣੇ ਨੇ ਧਨ ਨੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੈ ਤਾਂ ਮਹਲ ਪਾਵੈ। ਇਹ ਕਲੇਸ਼ ਜੀ ਗੁਰੂ ਘਰ ਵਿੱਚ ਪਿਆ ਪਿਆ, ਸਾਡੇ ਆਮ ਘਰਾਂ 'ਚ ਤੇ ਪੈਂਦਾ ਹੀ ਹੈ, ਸਭਾ ਵਿੱਚ, ਸੁਸਾਇਟੀਆਂ ਵਿੱਚ। ਆਪਾਂ ਕਹਿੰਦੇ ਹਾਂ ਵੀ ਜਿੱਥੇ ਅਸੀਂ ਜਾਂਦੇ ਹਾਂ ਗੁਰਦੁਆਰੇ, ਤਾਂ ਨਹੀਂ ਜਾਂਦੇ ਹੁਣ, ਉੱਥੇ ਕਲੇਸ਼ ਬੜਾ ਰਹਿੰਦਾ, ਛੱਡ ਦਿੱਤਾ ਜਾਣਾ। ਪਰ ਕਿਸੇ ਨੇ ਗੁਰੂ ਨੂੰ ਮਿਲਣਾ ਛੱਡਿਆ ਜਿਹੜੇ ਗੁਰੂ ਨਾਲ ਪਿਆਰ ਕਰਦੇ ਸਨ? ਚੌਥੇ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਜਦੋਂ ਝਗੜਾ ਹੁੰਦਾ ਹੈ, ਪਿਰਥੀਆ ਉੱਚਾ ਬੋਲਦਾ ਹੈ ਤੇ ਸਤਿਗੁਰੂ ਸ਼ਬਦ ਉਚਾਰਨ ਕਰਦੇ ਨੇ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਅੱਜ ਦਾ ਬੱਚਾ ਜਦੋਂ ਝਗੜੇ ਤੇ ਪਿਤਾ ਇਹ ਸ਼ਬਦ ਕੰਠ ਕਰਕੇ ਉਹਨੂੰ ਸੁਣਾਏ, ਨਹੀਂ ਆਉਂਦਾ ਮੋਬਾਈਲ ਫੋਨ ਚੋਂ ਕੱਢ ਕੇ ਸੁਣਾਏ, ਅੱਗੋਂ ਪਿਤਾ ਬੋਲੇ ਨਾ, ਕੁਝ ਜਵਾਬ ਨਾ ਦਏ, ਤਲਖੀ 'ਚ ਨਾ ਆਏ। ਸਤਿਗੁਰ ਆਖਿਆ ਸੀ ਕਲਯੁਗ ਵਿੱਚ ਪਿਓ ਪੁੱਤਰ ਦਾ ਝਗੜਾ ਹੋਵੇਗਾ, ਕਤਲੇਆਮ ਵੀ ਹੋਵੇਗਾ, ਤੇ ਮੇਰੇ ਸਿੱਖ ਸਮਝ ਜਾਣ, ਉਹ ਇਸ ਸ਼ਬਦ ਦਾ ਜਾਪ ਕਰਨ ਆਪਣੇ ਬੱਚਿਆਂ ਦੇ ਸਾਹਮਣੇ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਉਹਨਾਂ ਨਾਲ ਝਗੜਿਆਂ ਪਾਪ ਲੱਗਦਾ ਹੈ, ਜਿਨ੍ਹਾਂ ਮਾਪਿਆਂ ਨੇ ਤੁਹਾਨੂੰ ਜਨਮ ਦਿੱਤਾ ਹੈ। ਪ੍ਰਿਥੀਆ, ਅੱਗੇ ਸਤਿਗੁਰਾਂ ਸਾਰਾ ਧਨ ਦਾ ਖੁਲਾਸਾ ਕੀਤਾ ਜਿਹਦੇ ਕਰਕੇ ਝਗੜਾ ਕਰਦਾ ਹੈ। ਸਾਹਿਬ ਆਖਿਆ, ਜਿਸ ਧਨ ਨਾਲ ਨੂੰ ਪਿਆਰ ਕਰਦਿਆਂ, ਜਿਸ ਧਨ ਦੀ ਪ੍ਰਾਪਤੀ ਵਾਸਤੇ, ਜਿਸ ਗੱਦੀ ਦੀ ਲਾਲਸਾ ਵਾਸਤੇ ਤੂੰ ਝਗੜਾ ਕਰਨਾ ਹੈ, ਉਹ ਧਨ ਕਿਸੇ ਦਾ ਆਪਣਾ ਨਹੀਂ ਬਣਦਾ। ਜਿਨ੍ਹਾਂ ਮਾਪਿਆਂ ਨੇ ਜਨਮ ਦਿੱਤਾ ਹੈ ਪ੍ਰਿਥੀਏ, ਉਹਨਾਂ ਨਾਲ ਝਗੜਿਆਂ ਪਾਪ ਲੱਗਦਾ ਹੈ। ਉਹਨਾਂ ਨਾਲ ਝਗੜਾ ਨਹੀਂ ਕਰੀਦਾ, ਉਹਨਾਂ ਦੇ ਅੱਗੇ ਨਹੀਂ ਬੋਲੀਦਾ। ਸਤਿਗੁਰ ਆਖਿਆ, ਮਿਟਦਾ ਹੈਗਾ ਉਹਨਾਂ ਗੁਰਸਿੱਖਾਂ ਦੇ ਘਰਾਂ ਦਾ ਝਗੜਾ ਜਿਹੜੇ ਆਪਣੇ ਬੱਚਿਆਂ ਨਾਲ ਜਵਾਬ ਕਲਾਮੀ ਕਰਨ ਦੀ ਬਜਾਏ ਜਦੋਂ ਬੱਚੇ ਕੁਝ ਮਾੜਾ ਕਹਿਣ, ਕੁਰੱਖਤ ਬੋਲ ਬੋਲਣ। ਅੱਜ ਦੇ ਬੱਚੇ ਬੋਲਦੇ ਨੇ ਜੀ, ਬਹੁਤ ਪੜ੍ਹ ਲਿਖ ਗਏ ਨੇ, ਉਹਨਾਂ ਪੜ੍ਹ ਕੇ ਕੀ ਖੱਟਿਆ, ਲਿਖ ਲਿਖ ਪੜ੍ਹਿਆ, ਤੇਤਾ ਕੜਿਆ ਕੜ੍ਹ ਗਏ ਨੇ, ਉਹ ਪੜ੍ਹੇ ਨਹੀਂ ਰਹੇ। ਬਾਪੂ ਨੂੰ ਕਹਿ ਰਹੇ ਹਨ ਕਿ ਤੂੰ ਤੇ ਕੁਝ ਨਹੀਂ ਜਾਣਦਾ, ਬੇਬੇ ਤੈਨੂੰ ਕੀ ਪਤਾ ਹੈ। ਕਹਿੰਦਾ ਪ੍ਰੋਫੈਸਰ ਪੂਰਨ ਸਿੰਘ, ਮਾਂ ਨੇ ਪੁੱਛਿਆ, ਬੇਟਾ ਸਾਰਾ ਕੁਝ ਸਮਾਨ ਪੈਕ ਕਰ ਲਿਆ, ਤੂੰ ਵਿਦੇਸ਼ ਚੱਲਣਾ ਹੈ? ਕਹਿੰਦੀ ਕਰ ਲਿਆ ਹੈ। ਮਾਂ ਤੈਨੂੰ ਕੀ ਪਤਾ ਹੈ, ਰੇਲਵੇ ਦੀ ਟਿਕਟ ਮੇਰੇ ਕੋਲ ਹੈ, ਮੈਂ ਬਾਹਰ ਜਾਣਾ ਹੈ, ਜਹਾਜ਼ ਵਿੱਚ ਸਵਾਰ ਹੋਣ ਦੇ ਸਾਰੇ ਕਾਗਜ਼ ਮੇਰੇ ਕੋਲ ਨੇ, ਤੈਨੂੰ ਇਹਨਾਂ ਕਾਗਜ਼ਾਂ ਬਾਰੇ ਤੂੰ ਕੀ ਜਾਣਦੀ ਹੈ? ਜਿਹਨੇ ਬੜੀ ਖਿੱਚ ਨਾਲ ਪੜ੍ਹਾਇਆ ਸੀ ਉਹਦੇ ਵਾਸਤੇ ਸ਼ਬਦ ਵਰਤੇ। ਜਦੋਂ ਮਾਂ ਕਹਿੰਦੀ ਸੀ ਜਪਜੀ ਪੜ੍ਹ ਲਿਆ ਪੁੱਤਰ, ਇਹਦੇ ਨਾਲ ਰੱਬ ਮਿਲਣਾ ਹੈ, ਇਹਨੂੰ ਆਸਰਾ ਬਣਾ ਕੇ ਰੱਖੀ। ਰੇਲਵੇ ਸਟੇਸ਼ਨ ਤੱਕ ਮਾਂ ਪਹੁੰਚੀ, ਫਿਰ ਪੁੱਛਿਆ, ਬੇਟਾ ਸਾਰਾ ਸਮਾਨ ਲੈ ਲਿਆ? ਕਹਿਣ ਲੱਗਾ ਜੀ ਲੈ ਲਿਆ। ਮਾਂ ਨੇ ਆਖਿਆ, ਬੇਟਾ ਅੱਖਾਂ ਚੋਂ ਹੰਝੂ ਆ ਗਏ ਵੀ ਇੱਕ ਭੁੱਲ ਗਿਆ।
ਕਹਿਣ ਲੱਗਾ, ਮਾਂ ਤੂੰ ਨਹੀਂ ਜਾਣਦੀ, ਮੈਂ ਤੇ ਕੁਝ ਵੀ ਨਹੀਂ ਭੁੱਲਿਆ। ਕਹਿਣ ਲੱਗੀ, ਜਿਸ ਜਪਜੀ ਦੀ ਗੁੜ੍ਹਤੀ ਨਾਲ ਮੈਂ ਤੇਰੀ ਪਾਲਣਾ ਕੀਤੀ, ਉਹ ਜਪਜੀ ਸਾਹਿਬ ਦੀ ਪੋਥੀ ਮੈਂ ਝੋਲੇ 'ਚ ਪਾ ਕੇ ਨਾਲ ਨਾਲ ਘੁੰਮ ਰਹੀ ਹਾਂ। ਮੈਂ ਸੋਚਦੀ ਸਾਂ ਤੈਨੂੰ ਯਾਦ ਆਵੇ। ਤੇਰਾ ਵੀਜ਼ਾ ਆਉਣ ਤੋਂ ਪਹਿਲਾਂ ਜਦੋਂ ਮੈਂ ਅਰਦਾਸਾਂ ਕੀਤੀਆਂ ਸਨ, ਤੈਨੂੰ ਆਖਿਆ ਸੀ ਪੋਥੀ ਨਾਲ ਲੈ ਕੇ ਜਾਣੀ, ਉਹ ਤੇ ਉੱਥੇ ਹੀ ਪਈ ਰਹਿ ਗਈ। ਮੈਂ ਇਹ ਝੋਲੇ 'ਚ ਪੋਥੀ ਲੈ ਕੇ ਆਈ ਹਾਂ, ਇਹਨੂੰ ਨਾਲ ਲੈ ਜਾ, ਉੱਚੀ ਜਗ੍ਹਾ 'ਤੇ ਇਹਦਾ ਸਥਾਨ ਬਣਾਈ ਆਪਣੇ ਕਮਰੇ 'ਚ ਤੇ ਰੋਜ਼ ਜਪਜੀ ਪੜ੍ਹੀ। ਬੇਟਾ, ਜਿਹੜਾ ਜਪਜੀ ਮੈਂ ਤੈਨੂੰ ਆਵਾਜ਼ਾਂ ਮਾਰ ਮਾਰ ਪੜ੍ਹਾਇਆ, ਜਿਹੜੇ ਜਪਜੀ ਦੀ ਤੈਨੂੰ ਗੁੜ੍ਹਤੀ ਦਿੱਤੀ, ਜਿਹੜਾ ਜਪਜੀ ਨਾ ਪੜ੍ਹਨ ਕਰਕੇ ਤੈਨੂੰ ਮੈਂ ਵਾਰ-ਵਾਰ ਟੋਕਿਆ, ਉਹ ਜਪਜੀ ਤੂੰ ਫਿਰ ਭੁੱਲ ਚੱਲਿਆ। ਇਹ ਨਾ ਭੁੱਲੀ, ਜੇ ਇਹ ਭੁੱਲਿਆ ਤੇ ਸਿੱਖੀ ਬਰਕਰਾਰ ਨਹੀਂ ਰਹਿਣੀ ਤੇ ਸੱਚੀ ਮੁੱਚੀ ਨਾ ਰਹੀ ਜੀ। ਜਾ ਕੇ ਇਹ ਸਨਾਤਨੀ ਮੱਤ ਦਾ ਬਣ ਗਿਆ ਸਾਧੂ, ਵਾਲ ਕੇਸ ਕਤਲ ਕਰਵਾ ਦਿੱਤੇ। ਡਿਗਰੀ ਕੀਤੀ, ਵਾਪਸ ਆਇਆ, ਸਿਰ ਤੇ ਵਾਲ ਨਹੀਂ। ਮਾਂ ਰੇਲਵੇ ਸਟੇਸ਼ਨ ਤੇ ਅੱਗੋਂ ਲੈਣ ਗਈ। ਸਾਰੇ ਲੋਕ ਆਪਣਿਆਂ ਨੂੰ ਮਿਲ ਰਹੇ ਨੇ, ਮਾਂ ਆਪਣੇ ਪੂਰਨ ਸਿੰਘ ਦੀ ਭਾਲ ਕਰ ਰਹੀ ਹੈ। ਪੂਰਨ ਸਿੰਘ ਦੇ ਤਨ ਤੇ ਭਗਵੇਂ ਕੱਪੜੇ, ਸਿਰ ਤੇ ਇੱਕ ਕੇਸ ਨਹੀਂ, ਗੰਜਾ ਕੀਤਾ ਹੋਇਆ ਹੈ। ਸਾਧੂਆਂ ਵਾਲੇ ਭੇਖ 'ਚ ਪੂਰਨ ਸਿੰਘ ਉੱਚੀ ਉੱਚੀ ਹੱਸਦਾ। ਉਹਨੇ ਮਾਂ ਨੂੰ ਪਛਾਣ ਲਿਆ, ਮਾਂ ਨੇ ਨਹੀਂ ਪਛਾਣਿਆ। ਕਹਿਣ ਲੱਗਾ, ਮਾਂ ਤੇਰਾ ਪੂਰਨ ਸਿੰਘ। ਮਾਂ ਨੇ ਆਖਿਆ, ਨਹੀਂ, ਮੇਰਾ ਪੂਰਨ ਸਿੰਘ ਤੇ ਆਇਆ ਹੀ ਨਹੀਂ। ਕਹਿਣ ਲੱਗਾ, ਮੈਂ ਹਾਂ, ਪਰ ਸਾਧੂ ਬਣ ਗਿਆ, ਸੰਨਿਆਸੀ ਬਣ ਗਿਆ, ਤਿਆਗ ਦਿੱਤਾ ਮੈਂ ਸਾਰਾ ਕੁਝ ਮਾਂ। ਉਹਨੇ ਆਖਿਆ, ਫਿਰ ਆਪਣੀ ਮਾਂ ਦਾ ਵੀ ਤਿਆਗ ਕਰ ਦੇ, ਮੈਂ ਤੇਰੀ ਮਾਂ ਨਹੀਂ, ਮੈਂ ਉਸ ਦਿਨ ਤੇਰੀ ਮਾਂ ਬਣਾਂਗੀ ਜਿੱਦਣ ਤੂੰ ਫਿਰ ਦੁਬਾਰੇ ਆਪਣੇ ਇਸ ਵੇਸ ਭੇਸ 'ਚ ਆਵੇਂਗਾ। ਇਹਦੇ ਸਰੂਪ ਨੂੰ ਵੇਖ ਕੇ ਮਾਂ ਦੀਆਂ ਭੁੱਬਾਂ ਨਿਕਲ ਗਈਆਂ, ਉੱਚੀ ਉੱਚੀ ਰੋਈ। ਪੂਰਨ ਸਿੰਘ ਸਾਹਮਣੇ ਖਲੋ ਕੇ ਹੱਸਦਾ ਹੈ, ਕਹਿੰਦਾ, ਵੇਖ ਮਾਂ, ਮੈਂ ਏਡਾ ਤਿਆਗੀ ਹੋ ਗਿਆ, ਮੇਰੀ ਮਾਂ ਰੁਦਨ ਕਰ ਰਹੀ ਹੈ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਤੇ ਬੇਪਰਵਾਹ ਹੋ ਗਿਆ, ਮੈਂ ਤੇ ਸਨਾਤਨੀ ਮਤ ਦੇ ਸਾਧੂਆਂ ਦੇ ਰੰਗ ਵਿੱਚ ਰਤਿਆ ਗਿਆ। ਮਾਂ ਨੇ ਆਖਿਆ, ਮੈਂ ਤੇਰੇ ਕਰਕੇ ਨਹੀਂ ਰੋ ਰਹੀ, ਮੈਂ ਤੇ ਬਾਬੇ ਨਾਨਕ ਨੂੰ ਰੋਂਦੀ ਹਾਂ। ਬਾਬਾ, ਤੇਰੇ ਜਪਜੀ ਦੀ ਗੁੜ੍ਹਤੀ ਦੇ ਕੇ ਮੈਂ ਆਪਣੇ ਬੱਚੇ ਨੂੰ ਪਾਲਿਆ, ਤੇਰਾ ਜਪਜੀ ਪੜ੍ਹਾ ਕੇ ਮੈਂ ਇਹਨੂੰ ਵੱਡਾ ਕੀਤਾ, ਤੇਰਾ ਜਪਜੀ ਪੜ੍ਹਾਉਂਦਿਆਂ ਇਹਦੀ ਡਿਗਰੀ ਕਰਵਾਈ, ਤੇਰੇ ਜਪਜੀ ਨੇ ਇਹ ਵੀਜ਼ਾ ਬਖਸ਼ਿਸ਼ ਕੀਤਾ। ਮਾਲਕਾ, ਮੇਰੇ ਤੇ ਮੇਰੇ ਪੁੱਤਰ ਤੋਂ ਜਪਜੀ ਪੜ੍ਹਨ ਵਿੱਚ ਕਿਹੜੀ ਘਾਟ ਰਹਿ ਗਈ ਕਿ ਮੇਰਾ ਪੁੱਤਰ ਸਨਾਤਨੀ ਮਤ ਦਾ ਸਾਧੂ ਬਣ ਗਿਆ, ਇਹਨੇ ਆਪਣੇ ਕੇਸ ਕਤਲ ਕਰਵਾ ਦਿੱਤੇ, ਇਹ ਰਹਿਤ ਤੋਂ ਹੀਣਾ ਹੋ ਗਿਆ, ਇਹਨੇ ਤੇਰੀ ਸਿੱਖੀ ਛੱਡ ਦਿੱਤੀ। ਐਸਾ ਪੂਰਨ ਮੈਨੂੰ ਨਹੀਂ ਚਾਹੀਦਾ। ਸਤਿਗੁਰੂ ਮਿਹਰ ਕਰ, ਆਪਣੇ ਜਪਜੀ ਦੀ ਕਲਾ ਵਰਤਾ, ਮੇਰਾ ਪੁੱਤਰ ਫਿਰ ਕੇਸਾਧਾਰੀ ਹੋਵੇ, ਉਹ ਤੈਨੂੰ ਗੁਰੂ ਧਾਰਨ ਕਰੇ, ਸਨਾਤਨੀ ਮਤ ਦੇ ਗੁਰੂਆਂ ਨੂੰ ਨਹੀਂ। ਮਾਂ ਨੇ ਘਰ ਜਾ ਕੇ ਫਿਰ ਜਪਜੀ ਪੜ੍ਹਨਾ ਸ਼ੁਰੂ ਕਰ ਦਿੱਤਾ। ਆਖਿਆ, ਪੁੱਤਰਾ, ਤੇਰੇ ਵਾਸਤੇ ਮੇਰੇ ਘਰ ਦੇ ਦਰਵਾਜ਼ੇ ਬੰਦ ਨੇ, ਮੇਰੇ ਘਰ ਨਾ ਵੜੀਂ। ਇਹਨੇ ਬਾਹਰ ਲਿਆ ਕਮਰਾ, ਕਿਉਂਕਿ ਵਿਦੇਸ਼ੋਂ ਆਇਆ ਸੀ, ਧਨ ਸੀ ਕੋਲ। ਮਾਂ ਨੇ ਆਖਿਆ, ਤੇਰੇ ਸਮੇਤ ਤੇਰਾ ਧਨ ਵੀ ਮੈਨੂੰ ਨਹੀਂ ਚਾਹੀਦਾ। ਜਿਸ ਹਾਲ ਵਿੱਚ ਮੈਂ ਪਹਿਲੋਂ ਜਿਉਂਦੀ ਸਾਂ, ਹੁਣ ਜੀ ਲਾਂਗੀ, ਨਾ ਮੈਨੂੰ ਤੇਰਾ ਧਨ ਚਾਹੀਦਾ ਤੇ ਨਾ ਤੂੰ ਚਾਹੀਦਾ। ਤੇ ਆਉਣਾ ਤੇ ਸਾਬਤ ਸੂਰਤ ਬਣ ਕੇ ਆਈਂ। ਇਹ ਚਲਾ ਗਿਆ ਜੀ, ਕਿਰਾਏ ਤੇ ਰਹਿਣਾ ਸ਼ੁਰੂ ਕਰ ਦਿੱਤਾ। ਇੱਕ ਬੜੀ ਵੱਡੀ ਸਾਰੇ ਵਿਦਵਾਨਾਂ ਦੀ ਸਭਾ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਨੂੰ ਸੱਦਾ ਆਇਆ। ਡਾਕਟਰ ਭਾਈ ਵੀਰ ਸਿੰਘ ਜੀ, ਇਹਨਾਂ ਨੂੰ ਵੀ ਸੱਦਾ ਆਇਆ ਹੈ। ਨਾਮੀ ਪੁਰਸ਼ਾਂ ਦੇ ਅੰਦਰ ਜਿਹੜੇ ਰੱਬ ਨਾਲ ਜੁੜੇ ਨੇ, ਬੜੀ ਸੱਤਾ ਹੁੰਦੀ ਹੈ। ਗੁਰੂ ਕਾਰਨ ਵਰਤਾਂਦਾ ਆਪ, ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਨਾ। ਬਣਤ ਬਣਾਉਂਦਾ ਪਰਮੇਸ਼ਰ, ਬਣਤ ਬਣਾਈ ਫਿਰ ਡੋਲਤ ਕਤਹੂ ਨਾਹੀ। ਉੱਥੇ ਸਾਰੇ ਵਿਦਵਾਨਾਂ ਨੂੰ ਕਮਰੇ ਜਦੋਂ ਦਿੱਤੇ ਗਏ, ਜਦੋਂ ਇਹਨਾਂ ਦੀ ਵਾਰੀ ਆਈ, ਕਮਰਾ ਘਟ ਗਿਆ ਇੱਕ। ਉਹਨਾਂ ਬੇਨਤੀ ਕੀਤੀ ਪ੍ਰਬੰਧਕਾਂ ਨੇ ਡਾਕਟਰ ਭਾਈ ਵੀਰ ਸਿੰਘ ਜੀ ਨੂੰ ਵੀ ਤੁਸੀਂ ਇੱਕ ਸਿੰਘ ਜਿਹੜਾ ਹੈ, ਇੱਕ ਸਾਧੂ, ਉਹਨੂੰ ਆਪਣੇ ਨਾਲ ਰਾਤ ਰੱਖ ਲਓ। ਉੱਥੇ ਦੋ ਬੈੱਡ ਨੇ ਇੱਕੋ ਕਮਰੇ 'ਚ। ਇਹਨਾਂ ਹਾਂ ਕਰ ਦਿੱਤੀ। ਗੁਰਮਤਿ ਦੇ ਧਾਰਨੀ ਸਨ, ਕੋਈ ਜਵਾਬ ਨਹੀਂ ਦਿੱਤਾ, ਕਹਿਣ ਲੱਗੇ ਕੋਈ ਹਰਜ ਨਹੀਂ। ਰਾਤ ਆਪਸ ਵਿੱਚ ਬਚਨ ਬਿਲਾਸ ਕਰਦਿਆਂ ਬੀਤੀ, ਆਰਾਮ ਕੀਤਾ, ਅੰਮ੍ਰਿਤ ਵੇਲੇ ਉੱਠੇ ਨੇ। ਅੰਮ੍ਰਿਤ ਵੇਲਾ ਸਤਿ ਨਾਮ ਵਡਿਆਈ ਵਿਚਾਰ, ਉਹ ਵਡਿਆਈ ਡਾਕਟਰ ਭਾਈ ਵੀਰ ਸਿੰਘ ਕਰਦੇ ਨੇ। ਉੱਠੇ, ਅੰਮ੍ਰਿਤ ਵੇਲੇ ਚਿੰਤਨ ਕੀਤਾ, ਫਿਰ ਜਪਜੀ ਦੀ ਪਾਕ ਬਾਣੀ ਬੜੇ ਵੇਗ ਦੇ ਵਿੱਚ ਪੜ੍ਹੀ। ਪ੍ਰੋਫੈਸਰ ਪੂਰਨ ਸਿੰਘ ਸਨਾਤਨੀ ਮਤ ਦਾ ਸਾਧੂ ਬਣ ਕੇ ਉਸ ਭੇਸ ਵਿੱਚ ਬੈਠਾ ਹੋਇਆ ਹੈ। ਜਦੋਂ ਭਾਈ ਸਾਹਿਬ ਜਪਜੀ ਪੜ੍ਹਦੇ ਨੇ ਤੇ ਇਹਨੂੰ ਆਪਣੇ ਮਾਂ ਦੀ ਆਵਾਜ਼ ਸੁਣਾਈ ਦਿੰਦੀ, ਪੂਰਨ ਸਿੰਘ ਵੀ ਜਪਜੀ ਪੜ੍ਹਦੇ ਆ। ਵਾਰ-ਵਾਰ ਇਹਦੇ ਕੰਨਾਂ ਵਿੱਚ ਆਪਣੀ ਮਾਂ ਦੀ ਆਵਾਜ਼ ਗੂੰਜੀ।
ਭਾਈ ਸਾਹਿਬ ਨੇ ਆਪਣਾ ਨੇਮ ਸੰਪੂਰਨ ਕੀਤਾ, ਹੋਰ ਬਾਣੀਆਂ ਪੜ੍ਹੀਆਂ। ਪੜ੍ਹਨ ਤੋਂ ਬਾਅਦ ਸਮਾਪਤੀ ਤੇ ਇਹਦੇ ਸਿਰ ਤੇ ਹੱਥ ਫੇਰਦੇ ਨੇ। ਇਹਨੂੰ ਇੰਝ ਲੱਗਾ ਕਿ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ ਹੈ। ਪੈਰਾਂ ਤੋਂ ਲੈ ਕੇ ਸਿਰ ਤੱਕ ਸਰੀਰ ਵਿੱਚ ਇੱਕ ਨਵੀਂ ਹਲਚਲ ਹੋਈ। ਆਪਣੇ ਆਪ ਨੂੰ ਕੋਸਦਾ, ਪੂਰਨ ਸਿੰਘਾ, ਤੂੰ ਬਹੁਤ ਗਲਤ ਕੀਤਾ ਹੈ। ਜਿਹੜਾ ਕੁਝ ਤੂੰ ਸਿੱਖ ਕੇ ਆਇਆ ਉਹਦੇ ਤੋਂ ਜ਼ਿਆਦਾ ਗਿਆਨ ਤੇ ਇਸ ਅਕਲ ਦੇ ਜਪਜੀ ਵਿੱਚ ਹੈ। ਸਮੁੱਚੇ ਜਗਤ ਦੀ ਜਾਣਕਾਰੀ, ਸਮੁੱਚੇ ਤਨ ਬਾਰੇ ਗਿਆਨ ਇਹਦੇ ਵਿੱਚੋਂ ਪ੍ਰਾਪਤ ਹੋ ਜਾਣਾ ਹੈ। ਹਰ ਪੱਖ ਜਪਜੀ 'ਚ ਮੇਰੇ ਮਾਲਕ ਨੇ ਬਿਆਨ ਕਰ ਦਿੱਤਾ ਹੈ ਵੀ ਮੈਂ ਕਿਹੜੀਆਂ ਡਿਗਰੀਆਂ ਲਈ ਫਿਰਨਾ, ਮੇਰੀਆਂ ਡਿਗਰੀਆਂ ਤੇ ਫੇਲ ਨੇ। ਇਹਨੇ ਡਾਕਟਰ ਭਾਈ ਵੀਰ ਸਿੰਘ ਦੇ ਚਰਨਾਂ ਤੇ ਹੱਥ ਲਾਏ। ਕਹਿਣ ਲੱਗੇ, ਜਦੋਂ ਤੁਸੀਂ ਹੱਥ ਫੇਰਿਆ ਮੈਨੂੰ ਇੰਝ ਲੱਗਾ ਦਸਵੇਂ ਪਾਤਸ਼ਾਹ ਦਾ ਹੱਥ ਮੇਰੇ ਸਿਰ ਤੇ ਫਿਰਿਆ। ਮੈਂ ਤੁਹਾਡੇ ਤੋਂ ਇੱਕ ਗੱਲ ਦੀ ਮਾਫੀ ਮੰਗਣੀ ਚਾਹੁੰਦਾ। ਵੀਰ ਸਿੰਘ ਨੂੰ ਇਹ ਲੱਗਾ ਵੀ ਇਹਦੇ ਤੋਂ ਕੋਈ ਗਲਤੀ ਹੋ ਗਈ। ਕਹਿਣ ਲੱਗੇ, ਦੱਸੋ ਕਿ ਮਾਫੀ ਵਾਲਾ ਤਾਂ ਕੋਈ ਕੰਮ ਹੀ ਨਹੀਂ ਹੋਇਆ, ਆਪਾਂ ਤੇ ਸਾਧੂਆਂ ਦੇ ਰੂਪ 'ਚ ਤੁਸੀਂ ਮਿਲੇ ਹੋ, ਰਾਤ ਬਚਨ ਪਲਾਸ ਕੀਤੇ ਤੇ ਹੁਣ ਆਪਾਂ ਆਪਣਾ ਨੇਮ ਕਰ ਲਿਆ, ਤੁਸੀਂ ਆਪਣਾ ਕਰੋ, ਆਪਾਂ ਤੇ ਜਾਣਾ ਹੈ ਕਾਨਫਰੰਸ 'ਚ। ਕਹਿਣ ਲੱਗੇ, ਨਹੀਂ, ਜਾਣ ਤੋਂ ਪਹਿਲਾਂ ਮਾਫੀ ਮੰਗਾਂਗਾ। ਮੈਂ ਸਨਾਤਨੀ ਮਤ ਦਾ ਸਾਧੂ ਇਸ ਤਰ੍ਹਾਂ ਬਣਿਆ, ਬਾਹਰ ਡਿਗਰੀ ਕਰਨ ਗਿਆ ਸਾਂ, ਉਹਨਾਂ ਦੇ ਪ੍ਰਭਾਵ ਹੇਠਾਂ ਆਣ ਕੇ ਮੇਰੀ ਮਾਂ ਨੇ ਤੇ ਮੈਨੂੰ ਗੁੜ੍ਹਤੀ ਜਪਜੀ ਦੀ ਦਿੱਤੀ ਸੀ। ਆਹ ਪੋਥੀ ਉਹਨਾਂ ਮੇਰੀ ਝੋਲੇ 'ਚ ਪਾਈ ਸੀ, ਨਾਲ ਲਈ ਫਿਰਨਾ, ਪੜ੍ਹਨਾ ਛੱਡ ਦਿੱਤਾ ਹੈ। ਇਹਨੇ ਵਾਅਦਾ ਕੀਤਾ, ਕੇਸਾਧਾਰੀ ਬਣ ਗਿਆ, ਸੰਪੂਰਨ ਸਿੱਖ ਬਣ ਕੇ ਆਪਣੀ ਮਾਂ ਦੇ ਸਾਹਮਣੇ ਆਉਂਦਾ ਹੈ ਤੇ ਦਰਵਾਜ਼ੇ ਤੇ ਖਲੋ ਕੇ ਕਹਿੰਦਾ, ਮਾਂ ਤੇਰਾ ਪੂਰਨ ਸਿੰਘ ਆਇਆ। ਇੱਧਰੋਂ ਮਾਂ ਜਪਜੀ ਦੀ ਪਾਕ ਬਾਣੀ ਪੜ੍ਹਦੀ ਰਹੀ, ਇੱਧਰੋਂ ਪੂਰਨ ਸਿੰਘ ਆਵਾਜ਼ ਦਿੰਦਾ ਉੱਚੀ ਧੁਨ ਵਿੱਚ, ਕਹਿੰਦਾ, ਮਾਂ ਤੇਰਾ ਪੂਰਨ ਸਿੰਘ ਹਾਰ ਗਿਆ, ਸਨਾਤਨੀ ਸਾਧੂ ਜਿਹੜਾ ਸੀ, ਅੱਜ ਪੂਰਨ ਸਿੰਘ ਬਾਬੇ ਨਾਨਕ ਵਾਲਾ ਜਾਗਿਆ, ਤੇਰਾ ਜਪਜੀ ਜਿੱਤਿਆ, ਮੇਰੀ ਪੜ੍ਹਾਈ ਹਾਰ ਗਈ, ਮੈਨੂੰ ਆਪਣੇ ਘਰ ਵਿੱਚ ਥਾਂ ਦੇ। ਮਾਂ ਨੇ ਘੁੱਟ ਕੇ ਗਲਵੱਕੜੀ ਨਾਲ ਲਾਇਆ, ਭੱਜੀ ਹੋਈ ਆਈ। ਅੱਜ ਵੀ ਉਹ ਵਰਤ ਹੈ। ਜੇ ਅਸੀਂ ਆਖੀਏ ਸਤਿਗੁਰੂ ਸਾਡਾ ਦੋਸ਼ ਦੱਸ, ਕਿਉਂ ਨਹੀਂ ਸਾਨੂੰ ਆਪਣੇ ਲੜ ਲਾਉਂਦਾ, ਕਿਉਂ ਨਹੀਂ ਸਾਨੂੰ ਆਪਣਾ ਬਣਾਉਂਦਾ? ਆਪਾਂ ਤੇ ਦੋਸ਼ ਪਤਾ ਕਿਹਨੂੰ ਦਿੱਤਾ ਜੀ, ਉਹ ਪ੍ਰਚਾਰ ਨਹੀਂ ਕਰਦੇ ਜੀ, ਸ਼੍ਰੋਮਣੀ ਕਮੇਟੀ ਵਾਲੇ ਜੀ, ਦੂਜੇ ਨਹੀਂ, ਅਕਾਲ ਤਖਤ ਵਾਲੇ ਕੁਝ ਨਹੀਂ ਕਰ ਰਹੇ, ਦਿੱਲੀ ਕਮੇਟੀ ਕੋਲ ਬੜਾ ਪੈਸਾ, ਸਾਡੇ ਕੋਲ ਪੈਸਾ ਨਹੀਂ। ਅਸੀਂ ਇਹ ਤੇ ਪੈਸੇ ਵਾਲੀ ਗੱਲ ਹੀ ਨਹੀਂ। ਤੁਸੀਂ ਨਾਮ ਜਪਣਾ ਹੈ ਆਪਣੇ ਤੇ ਆਪਣੇ ਪਰਿਵਾਰ ਦੇ ਭਲੇ ਲਈ, ਸਰਬੱਤ ਦੇ ਭਲੇ ਲਈ। ਸਤਿਗੁਰੂ ਸਾਡੇ ਤੇ ਰਹਿਮ ਕਰ।
ਉੱਥੇ ਸਤਿਗੁਰੂ ਅਰਜਨ ਦੇਵ ਸਾਹਿਬ ਜਿੱਥੇ ਸਤਿਗੁਰਾਂ ਨੇ ਚਿੱਠੀ ਚੌਥੀ ਜਦੋਂ ਇਹ ਚੌਥਾ ਪਦਾ ਉਚਾਰਨ ਕੀਤਾ, ਆਪਣੀ ਗਲਵੱਕੜੀ 'ਚ ਲੈ ਕੇ ਆਖਿਆ ਵੀ ਇਹ ਅਸਲੀ ਮਾਲਕ ਨੇ ਗੱਦੀ ਦੇ, ਇਹਨਾਂ ਨੂੰ ਤਖਤ ਮਿਲੇਗਾ, ਐਲਾਨ ਕਰ ਦਿੱਤਾ। ਉਦੋਂ ਗੁਰੂ ਮਿਲ ਪੈਂਦਾ ਜਦੋਂ ਇੰਨੀ ਸਿੱਕ ਪੈਦਾ ਹੋ ਜਾਏ ਵੀ ਇੱਕ ਘੜੀ ਗੁਰੂ ਤੋਂ ਬਿਨਾਂ ਨਾ ਰਿਹਾ ਜਾਏ। ਅੱਗੇ ਸਤਿਗੁਰੂ ਕਹਿੰਦੇ ਨੇ, ਸ਼ਬਦ ਸਹੇਲੀ ਗਰਭ ਗਹੇਲੀ, ਹੇ ਆਪਣੇ ਹੀ ਰਸ ਬਾਣ ਵਿੱਚ ਮੱਤੀ ਸਖੀਏ ਮੇਰੀਏ ਸਹੇਲੀਏ, ਹੇ ਮੇਰੇ ਕੰਨ, ਹੇ ਮੇਰੀ ਜੀਭ, ਸੁਣ ਸਹਿ ਕੀ ਇੱਕ ਬਾਤ ਸੁਹੇਲੀ। ਖਸਮ ਪ੍ਰਭੂ ਦੀ ਹੀ ਸਿਫਤ ਸਲਾਹ ਦੀ ਗੱਲ ਸੁਣ ਤੇ ਕਰ, ਇਹ ਗੱਲ ਸੁੱਖ ਦੇਣ ਵਾਲੀ ਹੈ। ਸਹੇਲੀਆਂ ਕਿਹਨੂੰ ਆਖਿਆ ਜੀ? ਜੀਭ ਨੂੰ ਅਤੇ ਕੰਨਾਂ ਨੂੰ। ਸੁਣ ਸਖੀਏ, ਸਖੀ ਸਹੇਲੀ ਗਰਭ ਗਹੇਲੀ, ਸੁਣ ਸਹਿ ਕੀ ਇੱਕ ਬਾਤ ਸੁਹੇਲੀ। ਆਪਣੀ ਜੀਭ ਨੂੰ ਆਖਿਆ ਮੇਰੀ ਸਖੀਏ, ਆਪਣੇ ਕੰਨਾਂ ਨੂੰ ਆਖਿਆ ਮੇਰੇ ਇਹ ਕੰਨੋ, ਮੇਰੇ ਮਿੱਤਰੋ ਸੁਣੋ, ਮੈਂ ਤੁਹਾਨੂੰ ਖਸਮ ਦੀ ਇੱਕ ਚੰਗੀ ਗੱਲ ਸੁਣਾਉਣ ਲੱਗਾ ਹਾਂ। ਮੇਰੇ ਮਾਲਕ ਦੀ, ਪਰਮੇਸ਼ਰ ਦੀ ਗੱਲ ਜਿਹੜੀ ਹੈ ਉਹ ਸੁੱਖ ਦਿੰਦੀ ਹੈ। ਜਦੋਂ ਤੁਸੀਂ ਉਹਦੇ ਬੋਲਾਂ ਨੂੰ ਸੁਣੋਗੇ ਫਿਰ ਸੁੱਖ ਪ੍ਰਾਪਤ ਹੋਵੇਗਾ। ਇਸ ਕਰਕੇ ਮੇਰੀ ਇਹ ਵੇਦਨਾ ਹੈ, ਮੈਥੋਂ ਉਹਦੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ ਤੇ ਉਹਦੇ ਤੋਂ ਬਿਨਾਂ ਮੇਰੀ ਜ਼ਿੰਦਗੀ ਬਸ਼ਰ ਹੀ ਨਹੀਂ ਹੋ ਰਹੀ। ਹਉ ਦੁਹਾਗਣ ਖਰੀ ਰਧਾਣੀ, ਜੇ ਮੇਰਾ ਇੱਕ ਸਵਾਸ ਵੀ ਪ੍ਰਭੂ ਮਿਲਾਪ ਤੋਂ ਬਿਨਾਂ ਲੰਘੇ, ਮੈਂ ਆਪਣੇ ਆਪ ਨੂੰ ਮੰਦੇ ਭਾਗਾਂ ਵਾਲੀ ਸਮਝਦੀ ਹਾਂ, ਮੈਨੂੰ ਬੜਾ ਦੁੱਖ ਲੱਗਦਾ। ਗਿਆ ਸੋ ਜੋਬਨ ਧੰਨ ਪਛਤਾਣੀ। ਜਿਵੇਂ ਜਿਸ ਇਸਤਰੀ ਦਾ ਜਦੋਂ ਜੋਬਨ ਲੰਘ ਜਾਂਦਾ ਹੈ, ਜੋ ਉਸ ਨੂੰ ਪਤੀ ਨਾਲ ਮਿਲਾ ਸਕਦਾ ਤਾਂ ਉਹ ਫਿਰ ਪਛਤਾਉਂਦੀ ਹੈ। ਤੂੰ ਦਾਨਾ ਸਾਹਿਬ ਸਿਰ ਮੇਰਾ, ਹੇ ਪ੍ਰਭੂ ਤੂੰ ਮੇਰੇ ਸਿਰ ਉੱਤੇ ਮਾਲਕ ਹੈ, ਤੂੰ ਮੇਰੇ ਦਿਲ ਦੀ ਜਾਣਦਾ ਹੈ। ਖਿਜਮਤ ਕਰੀ ਜਨ ਬੰਦਾ ਤੇਰਾ, ਮੇਰੀ ਇਹ ਤਾਂਘ ਹੈ ਕਿ ਤੇਰੀ ਚਾਕਰੀ ਮੈਂ ਕਰਦਾ ਰਹਾਂ, ਮੈਂ ਤੇਰਾ ਦਾਸ ਬਣਿਆ ਰਹਾਂ, ਮੈਂ ਤੇਰਾ ਗੁਲਾਮ ਬਣ ਕੇ ਜ਼ਿੰਦਗੀ ਜਿਉ ਸਕਾਂ। ਭਣਤ ਨਾਨਕ ਅੰਦੇਸਾ ਇਹੀ, ਨਾਨਕ ਆਖਦਾ ਹੈ ਮੈਨੂੰ ਇਹ ਚਿੰਤਾ ਰਹਿੰਦੀ ਹੈ, ਬਿਨ ਦਰਸ਼ਨ ਕੈਸੇ ਰਵੋ ਸਨੇਹੀ, ਕਿ ਮੈਂ ਕਿਤੇ ਪਰਮਾਤਮਾ ਦੇ ਦਰਸ਼ਨ ਤੋਂ ਵਾਂਝਿਆ ਹੀ ਨਾ ਰਹਿ ਜਾ। ਕੋਈ ਐਸਾ ਤਰੀਕਾ ਹੋਵੇ ਜਿਸ ਨਾਲ ਮੈਂ ਉਸ ਪਿਆਰੇ ਪ੍ਰਭੂ ਨੂੰ ਸਦੀਵੀ ਪੱਕੇ ਤੌਰ 'ਤੇ ਮਿਲ ਸਕਾਂ, ਮੇਰਾ ਤੇ ਉਹਦਾ ਮਿਲਾਪ ਬਣਿਆ ਰਹੇ। ਗੁਰੂ ਰਹਿਮ ਕਰੇ, ਸਾਡਾ ਉਸ ਰੱਬ ਨਾਲ ਮਿਲਾਪ ਬਣੇ। ਪਰਮੇਸ਼ਰ ਦੇ ਮਿਲਾਪ ਵਿੱਚ ਜ਼ਿੰਦਗੀ ਦੇ ਆਤਮਿਕ ਸੁੱਖ ਦੇ ਸਮੇਤ ਸਾਰੇ ਦੁਨੀਆ ਦੇ ਸੁੱਖ ਆ ਜਾਂਦੇ ਨੇ। ਰੱਬ ਨਾਲੋਂ ਵਿਸਰਿਆ ਜ਼ਿੰਦਗੀ 'ਚ ਸਾਰਿਆਂ ਤੋਂ ਵੱਧ ਖੱਜਲ ਖੁਆਰੀ ਹੈ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਇੱਕ ਅੱਖਰ, ਇੱਕ ਸ਼ਬਦ ਤੁਸੀਂ ਲੈ ਲਓਗੇ ਨਾ, ਦਾਤਾ ਮੇਰਾ ਗੁਨਾਹ ਦੱਸ, ਜੇ ਭੁੱਲ ਗਿਆ ਤੇ ਸਿੱਧੇ ਰਸਤੇ ਪਾਓ, ਫਿਰ ਬਾਂਹ ਫੜ ਕੇ ਪਾ ਦਿੰਦਾ ਹੈ। ਗੁਰੂ ਰਹਿਮ ਕਰੇ, ਸਾਡਾ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਬਣੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।